ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਬਈ, ਤਾਂ ਕਿ ਆਪਣਾ ਪੇਜ ਚੱਲ ਸਕੇ। ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ, ਉਹਦੇ ਵੀ ਆਪਾਂ ਵੀਡੀਓ ਪਾਉਣੇ ਰਹਿਣਾ, ਉਹਨੂੰ ਵੀ ਫੋਲੋ ਕਰ ਲਓ ਬਾਈ ਨਾਲ ਦੀ ਨਾਲ। ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰੋ ਬਾਈ, ਕਿਉਂਕਿ ਉਹਦੇ ਉੱਤੇ ਘੱਟ ਆ ਰਹੇ ਵਿਊ, ਆਪਣੇ ਫਾਲੋਅਰ ਵੀ ਘੱਟ ਹੈਗੇ। ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਬਾਈ ਜੀ। ਤੇ ਬਾਈ ਜੀ ਉਹੀ ਅੱਜ ਉਹ ਫੇਰ ਲੈ ਕੇ ਆਇਆ, 300 ਰੁਪਏ ਪਰ ਨੂੰ ਕਬੂਤਰ ਹੈ ਉਹੀ। ਠੀਕ ਹੈ ਜੀ ਬਾਈ, ਤੁਹਾਨੂੰ ਕਿਹਾ ਸੀ ਵੀ 100 ਤੋਂ 100 ਮੰਗ ਕਬੂਤਰ ਆਇਆ ਆਪਣੇ ਕੋਲ, ਤੇ ਉਹਦੇ ਵਿੱਚੋਂ ਅੱਧੇ ਤਾਂ ਅੱਜ ਵਿਕ ਗਏ ਬਾਈ ਆਪਣੇ ਕੋਲ, ਅੱਧ ਵਾਂਗੂ ਰਹਿ ਗਿਆ ਬਾਈ ਜੀ। ਠੀਕ ਹੈ ਜੀ, ਕਬੂਤਰ ਫਿਰਦੇ ਹੈਗੇ, ਜਿਹੜੇ ਕੱਲ ਪਾਏ ਸੀ ਉਹ ਵਿਕ ਗਏ ਬਾਈ ਸਾਰੇ, ਜਿਹੜੇ ਕੱਲ ਪਾਏ ਸੀ ਆਪਾਂ ਨੇ ਉਹ ਸਾਰੇ ਵਿਕ ਗਏ ਬਾਈ। ਤੇ ਅੱਜ ਆਪਾਂ ਨਵੇਂ ਕਬੂਤਰ ਦਿਖਾਉਣ ਲੱਗੇਗੇ, ਹੈਗੇ ਉਹਨਾਂ 'ਚ ਹੀ ਨੇ, ਪਰ ਆਪਾਂ ਵੀਡੀਓ ਐਕਸਟਰਾ ਜਿਹੜੀ ਤੁਹਾਨੂੰ ਕਿਹਾ ਸੀ ਵੀ ਜੇ ਵਿਕ ਗਏ ਤਾਂ ਵਿਕ ਗਏ, ਨਹੀਂ ਕੱਲ ਆਪਾਂ ਵੀਡੀਓ ਪਾਵਾਂਗੇ, ਉਸ ਹਿਸਾਬ ਨਾਲ ਅਸੀਂ ਵੀਡੀਓ ਪਾਉਣ ਲੱਗੇ ਹਾਂ ਬਾਈ ਜੀ। ਠੀਕ ਹੈ ਬਾਈ ਜੀ, ਤੇ ਕਬੂਤਰ ਆਪਦਾ ਦੇਖ ਕੇ ਫੇਰ ਉਹ ਲਿਆ ਕਰੋ, ਕਿਉਂਕਿ ਕਈ ਵਾਰੀ ਇੱਥੇ ਬੰਦੇ ਕਬੂਤਰ ਦੇਖ ਕੇ ਪੈਸੇ ਪਾ ਦਿੰਦੇ ਬਾਈ, ਉਰੇ ਆ ਕੇ ਕਹਿੰਦੇ ਸਾਨੂੰ ਇਹ ਨਹੀਂ ਚਾਹੀਦਾ, ਸਾਨੂੰ ਹੋਰ ਚਾਹੀਦਾ ਬਾਈ। ਉਹ ਕੰਮ ਨਹੀਂ ਹੋਊਗਾ ਬਾਈ ਜੀ, ਕਬੂਤਰ ਬਦਲਿਆ ਨਹੀਂ ਜਾਊਗਾ। ਜੇ ਤੁਹਾਡੀ ਸਮਝ ਦੇ ਵਿੱਚ ਆਉਂਦਾ ਤਾਂ ਲੈ ਲਓ, ਨਹੀਂ ਫਿਰ ਨਾ ਲਓ ਬਾਈ ਜੀ। ਠੀਕ ਹੈ ਨਾ, ਜੇ ਸਮਝ 'ਚ ਆਉਂਦਾ ਤਾਂ ਪੈਸੇ ਪਾਓ, ਨਹੀਂ ਨਾ ਪਾਓ ਬਾਈ, ਉਰੋਂ ਆ ਕੇ ਲੈ ਜਾਓ। ਠੀਕ ਹੈ ਬਾਈ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈਗੀ। ਤੇ ਵੱਧਦੇ ਆਪਾਂ ਵੀਡੀਓ ਵੱਲ, ਦਿਖਾਉਣੇ ਆ ਤੁਹਾਨੂੰ ਉਹੀ 300 ਰੁਪਏ ਪਰ ਵਾਲੇ ਕਬੂਤਰਾਂ 'ਚ ਬਾਈ। ਲਓ ਬਾਈ ਜੀ, ਆਪਾਂ ਤੁਹਾਨੂੰ ਜਿਹੜਾ ਪਹਿਲੀ 'ਚ ਕਬੂਤਰ ਦਿਖਾਉਣ ਲੱਗੇਗੇ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ ਬਾਈ, ਪੂਰੀ ਨੋਕ, ਲਾਲ ਚੀਨਾ ਬਾਈ, ਇੱਥੇ ਵੀ ਲਾਲ ਸਿੰਬਾ ਬਾਈ ਇਹਦਾ, ਦੇਖੋ ਛਾਤੀ ਤੇ ਬਾਈ ਜੀ। ਠੀਕ ਹੈ ਜੀ, ਫਰਾਂ ਫੁਰਾਂ ਵਿੱਚੋਂ ਪੂਰਾ ਕਲੀਅਰ ਹੈ ਬਾਈ, ਦੇਖ ਲਓ ਬਾਈ, ਫਰ ਪੂਰੇ ਵਧੀਆ ਫਰ ਹੈ ਬਾਈ। ਤੇ ਲਓ ਬਾਈ ਜੀ, ਕਰੋ ਬਾਈ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ ਬਾਈ, ਕਰਾ ਵੀ ਸ਼ੌਂਕ ਜੋਤ ਸਿਆਂ। ਦੇਖ ਲਓ ਬਾਈ, ਕਹੇ ਕਹੇ ਜੇ ਕਬੂਤਰ ਆਪਣੇ ਕੋਲ, ਇਹ ਤੁਸੀਂ ਵੇਖ ਸਕਦੇ ਹੋ। ਲਓ ਬਾਈ ਜੀ, ਚਿੱਟੀਆਂ ਅੱਖਾਂ, ਚਿੱਬਾ ਸਿਰ ਹੈ, ਚਿੱਟੀ ਨੋਕ ਹੈ ਬਾਈ, ਸਾਫ ਚਿੱਟੇ। ਲਓ ਬਾਈ ਜੀ, ਪੰਜਿਆਂ ਦਾ ਕਰੋ ਬਾਈ ਸ਼ੌਂਕ।
ਲਓ ਬਾਈ ਜੀ, ਕਰੋ ਚੈੱਕ। ਲਓ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ ਬਾਈ, ਠੀਕ ਹੈ, ਕਾਲ ਚੀਨੀ ਬਾਈ। ਦੋਵੇਂ ਕਾਲੀਆਂ ਅੱਖਾਂ ਨੇ ਬਾਈ, ਕਾਲ ਚੀਨੀ ਹੈ। ਫਰ ਦੇਖ ਲਓ ਬਾਈ, ਜਮਾ ਪੂਰੇ ਵਧੀਆ ਫਰ ਹੈ ਬਾਈ। ਤੇ ਦੂਮ ਚੀਰੀ ਆ ਬਾਈ ਇਹ। ਇਹਦੀ ਪੂੰਛ ਦਫਾੜ ਫੰਗ ਬਾਈ, ਦੂਮ ਚੀਰੀ ਆ ਬਾਈ ਇਹ। ਦੂਮ ਚੀਰਾ ਕਬੂਤਰ ਕਹਿੰਦੇ ਚੰਗਾ ਹੁੰਦਾ ਹੈਗਾ। ਲਓ ਜੀ, ਕਰੋ ਪੰਜੇ ਦਾ ਸ਼ੌਂਕ ਬਾਈ ਜੀ। ਲਓ ਬਾਈ ਜੀ, ਕਰ ਲਓ ਸ਼ੌਂਕ। ਲਓ ਬਾਈ ਜੀ, ਕਰੋ ਚੈੱਕ। ਵੱਡਾ ਕਬੂਤਰ ਬਾਈ, ਲਾਲ ਚੀਨਾ, ਪੂਰੀ ਜੀ ਨੋਕ ਹੈਗੀ, ਲਾਲ ਚੀਨਾ ਬਾਈ। ਵੱਡਾ ਕਬੂਤਰ ਹੈਗਾ, ਫੁੱਲ ਚੰਗਾ ਬਾਈ। ਕਰ ਲਓ ਬਾਈ ਸ਼ੌਂਕ। ਲਓ ਜੀ ਬਾਈ, ਬੰਦ ਮੌਜ ਆ ਬਾਈ ਇਹਦੇ। ਲਓ ਬਾਈ ਜੀ, ਕਰੋ ਚੈੱਕ। ਕੱਦ ਕਾਠ ਦੇਖੋ ਕਬੂਤਰ ਦਾ, ਲੈਂਥ ਦੇਖੋ ਕਿੰਨੀ ਲੰਬੀ ਆ ਬਾਈ। ਲਓ ਬਾਈ ਜੀ, ਨੀਲੀ ਮਦੀਨਾ। ਕੋਈ ਕਹਿੰਦਾ ਸਾਨੂੰ ਨੀਲੇ ਚਾਹੀਦੇ, ਬਾਕੀ ਵਿਕ ਗਏ ਆਪਣੇ ਕੋਲ ਚਾਰ ਪੰਜ ਆਏ ਤੇ ਨੀਲੇ। ਆ ਇੱਕ ਰਹਿੰਦੀ ਆ ਬਾਈ। ਖੱਟੀਆਂ ਅੱਖਾਂ ਨੇ ਬਾਈ, ਪੂਰੀ ਜੀ ਕਾਲੀ ਨੋਕ ਆ ਬਾਈ ਇਹਦੀ। ਨੀਲੀ ਕਬੂਤਰੀ ਆ ਬਾਈ। ਇੱਕ ਹੀ ਰਹਿ ਗਈ ਬਾਈ, ਬਾਕੀ ਵਿਕ ਗਏ ਬਾਈ। ਲਓ ਜੀ, ਕਰੋ ਪੰਜੇ ਦਾ ਸ਼ੌਂਕ। ਨੌਂਦਰਾਂ ਵੀ ਇਹਦੀਆਂ ਬਾਈ ਲੰਬੀਆਂ ਨੇ, ਕਾਲੀਆਂ ਨੌਂਦਰਾਂ ਹੈਗੀਆਂ ਵੀ ਲੰਬੀਆਂ ਨੌਂਦਰਾਂ ਵਾਲੀ ਐ। ਲੰਬੀਆਂ ਨੌਂਦਰਾਂ ਨੇ ਬਾਈ, ਤਾਂ ਤੁਸੀਂ ਆਪ ਸਿਆਣੇ ਵੀ ਲੰਬੀਆਂ ਨੌਂਦਰਾਂ ਵਾਲਾ ਕਬੂਤਰ ਚੰਗਾ ਹੀ ਹੁੰਦਾ ਬਾਈ। ਦੇਖ ਲਓ ਬਾਈ ਤੁਸੀਂ। ਲਓ ਬਾਈ ਜੀ, ਰੱਤਾ। ਪੀਲੀਆਂ ਅੱਖਾਂ ਨੇ ਬਾਈ, ਕਾਲੀ ਪੂਰੀ ਨੋਕ ਬਾਈ, ਕੈਂਚੀ ਪਿਆ ਹੋਇਆ ਬਾਈ ਇਹ। ਕੈਂਚੀ ਆ ਬਾਈ ਇਹ। ਕੱਦ ਕਾਠ ਹੁਣ ਲੰਬਾ ਲੂੰਜਾ ਬਾਈ ਪੂਰਾ। ਲਓ ਬਾਈ ਜੀ, ਕਰੋ ਚੈੱਕ। ਕਰਾ ਦੇ ਵੀ ਚੈੱਕ ਮਿੱਤਰ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ, ਸਾਫ ਚਿੱਟੀ ਮਦੀਨਾ ਬਾਈ, ਚਿੱਟੀ ਨੋਕ ਆ ਬਾਈ ਜੀ, ਲੰਬੀ ਨੋਕ ਆ ਬਾਈ ਚਿੱਟੀ। ਇਹ ਵੀ ਕੈਂਚੀ ਆ ਬਾਈ। ਤੇ ਆਹ ਪੰਜੇ ਆ ਬਾਈ ਇਹਦੇ। ਲਓ ਬਾਈ ਜੀ, ਕਰ ਲਓ ਚੈੱਕ।
ਲੋ ਬਾਈ ਜੀ, ਆ ਵੀ ਮਦੀਨੇ ਹੈ, ਇਹ ਵੀ ਕਬੂਤਰੀ ਆ ਬਾਈ। ਚਿੱਟੀਆਂ ਅੱਖਾਂ, ਕਾਲੇ ਚੁੱਟਾ ਬਾਈ ਸਿਰ ਤੇ, ਕਾਲੀ ਨੋਕ ਆ ਬਾਈ ਜੀ। ਇੱਕ ਪਾਸਾ ਇਹਦਾ ਕੈਂਚੀ ਹੈਗਾ ਤੇ ਇੱਕ ਪਾਸਾ ਇਹਦਾ ਸਾਰਾ ਬਾਈ। ਆਹ ਲਓ, ਦੇਖ ਲਓ, ਕੰਨੀ ਵੀ ਦੇਖ ਲਓ ਕਿੰਨੀ ਲੰਬੀ ਹੈ। ਲਓ ਬਾਈ ਜੀ, ਆਹ ਕੰਨੀਆਂ ਵੀ ਦੇਖ ਲਓ, ਇਧਰੋਂ ਬਰੋਬਰ ਆ ਬਾਈ। ਠੀਕ ਆ ਬਾਈ ਜੀ, ਇਧਰੋਂ ਆ ਲੰਬੀ ਆ ਬਾਈ ਕੰਨੀ। ਚੈੱਕ ਕਰ ਲਓ ਤੁਸੀਂ ਆਪੇ ਸੁਣੋ ਕਿੰਨੇ ਕੁ ਲੰਬੀ ਕਬੂਤਰੀ। ਪੰਜੇ ਜਮਾ ਖੁਸ਼ਕ ਆ ਬਾਈ, ਕਾਲੀਆਂ ਨੌਂਦਰਾਂ ਬਾਈ ਇਹਦੀਆਂ। ਲਓ ਬਾਈ ਜੀ, ਕਰ ਲਓ ਚੈੱਕ। ਲਓ ਬਾਈ ਜੀ, ਕਰੋ ਚੈੱਕ ਅਗਲਾ ਕਬੂਤਰ। ਚਿੱਟੀਆਂ ਅੱਖਾਂ ਨੇ ਬਾਈ, ਚਿੱਟੀਆਂ ਅੱਖਾਂ ਨੇ, ਪੂਰੀ ਨੋਕ ਆ ਬਾਈ ਜੀ, ਸਾਫ ਚਿੱਟਾ ਬਾਈ। ਤੇ ਇੱਕ ਪਾਸੇ ਆ ਲਾਲ ਫੰਗ ਆ ਬਾਈ, ਬਾਕੀ ਚਿੱਟੇ ਹੀ ਆ ਬਾਈ। ਸਿਰ ਤੇ ਬੇਮਲੂਮੇ ਜਿਹੇ ਚੁੱਟਾ ਬਾਈ, ਦੋ ਇੱਕ ਦੋ ਕੁ। ਤੇ ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਕ ਬਾਈ। ਪੰਜੇ ਗੂੜੇ ਆ ਬਾਈ, ਆਮ ਕਬੂਤਰਾਂ ਨਾਲੋਂ ਪੰਜੇ ਤੇ ਗੂੜੇ ਆ ਬਾਈ ਜੀ। ਲਓ ਬਾਈ ਜੀ, ਤੇ ਆਹ ਲਓ ਬਾਈ, ਲਾਸਟ ਕਬੂਤਰ ਦਿਖਾਈਏ ਤੁਹਾਨੂੰ। ਲਓ ਬਾਈ ਜੀ, ਕਰਾ ਵੀ ਚੈੱਕ। ਚਿੱਟੀਆਂ ਅੱਖਾਂ ਨੇ ਬਾਈ ਜੀ, ਪੂਰੀ ਨੋਕ ਆ। ਇਹ ਵੀ ਲਾਲ ਚੀਨਾ ਬਾਈ, ਦੇਖ ਸਕਦੇ ਹੋ, ਇਹ ਵੀ ਲਾਲ ਚੀਨਾ ਬਾਈ। ਫਰਾਂ ਤੋਂ ਦੇਖੋ, ਕੰਨੀ ਦੇਖੋ ਬਾਈ ਇਹਦੀ, ਲਾਸਟ ਲਾਸਟ ਕੰਨੀ ਬਰੋਬਰ ਆ ਬਾਈ ਜਮਾ। ਲਾਸਟ ਲਾਸਟ ਕੰਨੀ ਬਰੋਬਰ ਆ ਬਾਈ ਜੀ। ਤੇ ਇਧਰੋਂ ਵੀ ਕਰ ਲਓ ਚੈੱਕ ਬਾਈ, ਹੈਗੀ ਆ ਨਾ ਬਾਈ ਬਰੋਬਰ। ਇਹ ਨੇ ਕਬੂਤਰ ਬਾਈ, ਦੇਖੋ, ਇਹ ਸਭ 300-300 ਦੇ ਹਿਸਾਬ ਨੂੰ ਦੇਣੇ ਆ ਬਾਈ। ਲਾਲ ਚੀਨਾ ਇਹ ਵੀ, ਚਿੱਟੀਆਂ ਅੱਖਾਂ ਬਾਈ ਇਹਦੀਆਂ। ਇਹ ਸਭ ਦੇ ਸਭ ਬਾਈ 300-300 ਦੇ ਹਿਸਾਬ ਨੂੰ ਦੇਣੇ ਆ ਬਾਈ ਜੀ। ਕਰ ਲਓ ਚੈੱਕ। ਲਿਆ ਵੀ ਕਰਾਵਾਂ ਚੈੱਕ ਮਿੱਤਰੋ।
ਲਓ ਬਾਈ ਜੀ, ਕਰੋ ਕੱਲਾ ਕੱਲਾ ਕਬੂਤਰ ਚੈੱਕ। ਕਬੂਤਰਾਂ ਦੀਆਂ ਲੈਂਥਾਂ ਦੇਖੋ ਬਾਈ, ਵਧੀਆ ਕੱਦ ਕਾਠ ਦੇ ਕਬੂਤਰ ਆ ਬਾਈ ਜੀ। ਬਾਕੀ ਆ ਫਿਰਦੇ ਆ ਆਪਣੇ ਕੋਲ, ਦੇਖ ਸਕਦੇ ਹੋ। ਠੀਕ ਹੈ ਜੀ, ਆ ਫਿਰਦੇ ਆ ਬਾਈ ਕਬੂਤਰ ਵਾਧੂ, ਕਬੂਤਰ ਵਾਧੂ ਹੈ ਬਾਈ ਆਪਣੇ ਕੋਲ। ਠੀਕ ਆ ਨੀ, ਇਹ ਦਾਣੇ ਦੂਣੇ ਪਾਉਣੇ ਨੇ। ਲੈ ਵੀ ਦਿਖਾ ਦੀ ਕੱਲਾ ਕੱਲਾ ਕਰਕੇ। ਤੇ ਲਓ ਬਾਈ ਜੀ, ਛੱਡੀ ਜਾਂਦੇ ਹੁਣ ਆਪਾਂ ਇੱਥੇ, ਦੇਖੀ ਚੱਲਿਓ। ਆਪਾਂ ਛੱਡੀ ਜਾਂਦੇ ਆ, ਤੁਸੀਂ ਦੇਖੀ ਚੱਲੋ ਬਾਈ। ਕਬੂਤਰ ਦੇਖੋ ਤੁਸੀਂ, ਇੱਕ ਤੋਂ ਇੱਕ ਕਬੂਤਰ ਆ ਬਾਈ। ਲਓ ਬਾਈ ਜੀ, ਦੇਖ ਲਿਓ ਤੁਸੀਂ, ਇੱਕ ਤੋਂ ਇੱਕ ਕਬੂਤਰ ਫਿਰਦਾ ਬਾਈ, ਇੱਕ ਤੋਂ ਇੱਕ ਕਬੂਤਰ ਆ ਬਾਈ ਆਇਆ ਹੋਇਆ। ਲਓ ਬਾਈ, ਕਰੋ ਚੈੱਕ, ਕੱਲਾ ਕੱਲਾ ਕਬੂਤਰ ਚੈੱਕ ਕਰ ਲਓ, ਕੱਲਾ ਕੱਲਾ। ਲਓ ਬਾਈ, ਕਰੋ ਬਾਈ ਕੱਲਾ ਕੱਲਾ ਚੈੱਕ। ਇਹ ਸੀ ਬਾਈ ਆਪਣੇ ਕੋਲ ਕਬੂਤਰ ਆਏ ਹੋਏ। ਤੇ ਬਾਕੀ ਬਾਈ ਫੋਨ ਨੰਬਰ ਮੇਰਾ ਉਹੀ ਹੈ, 8872801437 ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ ਜੀ। ਤੇ NAGRA PRODUCTION ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ। ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦੀ ਹੀ ਕੋਈ ਅਗਲੀ ਵੀਡੀਓ 'ਚ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।